ਜਿਹੜੀ ਪੁਲਿਸ ਇਹ ਕਹਿੰਦੀ ਹੈ ਵੀ ਅਸੀਂ ਵੀ ਪੰਜਾਬ ਦੇ ਲੋਕਾਂ ਦੇ ਨਾਲ ਹੈ, ਅਸੀਂ ਵੀ ਕਿਸਾਨਾਂ ਦੇ ਪੁੱਤ ਹੈ, ਅੱਜ ਇਹਨਾਂ ਨੇ ਸਾਨੂੰ ਦਿਖਾਤਾ ਇਹ ਕਿਸਾਨਾਂ ਦੇ ਪੁੱਤ ਨਹੀਂ, ਇਹਨਾਂ ਜੋਟੀਦਾਰਾਂ ਦੇ ਪੁੱਤ ਨੇ। ਜਿਵੇਂ ਕਹਿੰਦੇ ਹੁੰਦੇ ਅਸੀਂ ਪੁਲਿਸ ਸਿਆਸੀ ਗੁੰਡਾ ਗੱਠਜੋੜ।
ਪ੍ਰਸ਼ਾਸਨ ਵੱਲੋਂ ਇਹ ਆਇਆ ਵੀ ਚਾਰ ਆਗੂਆਂ ਨੂੰ ਤੁਸੀਂ ਅਰੈਸਟ ਕਰਕੇ ਲੈ ਚੱਲੋ। ਇਹ ਸਾਡੇ ਸਾਡੇ ਬੰਦਿਆਂ ਨੇ ਸੁਣਿਆ ਵੀ ਇਹਨਾਂ ਦੀਆਂ ਵੀਡੀਓ ਬੰਦ ਕਰੋ, ਇਹਨਾਂ ਨੂੰ ਅਰੈਸਟ ਕਰੋ। ਦੇਖੋ, ਅੱਜ ਪੰਜਾਬ ਸਰਕਾਰ ਪੂਰਨ ਤੌਰ ਤੇ ਬੀਜੇਪੀ ਦੀ ਪਿੱਠ ਤੇ ਖੜੀ।
ਜਿਹੜੀ ਆਪ ਦੀ ਸਰਕਾਰ ਹੈ, ਭਗਵੰਤ ਮਾਨ ਹੈ, ਗ੍ਰਹਿ ਮੰਤਰੀ ਦਾ ਪਾਲਤੂ ਬਿੱਲਾ ਰੱਖਿਆ ਹੋਇਆ ਹੈ।
ਵਿੱਚ ਅੰਨੇ ਹੋ ਗਏ ਨੇ, ਅੰਨੇ। ਪੈਸੇ ਨੇ ਅੰਨੇ ਕਰਤੇ, ਜ਼ਮੀਰਾਂ ਮਾਰਤੀਆਂ, ਲਾਲ ਬੱਤੀਆਂ, ਵੱਡੀਆਂ ਵੱਡੀਆਂ ਗੱਡੀਆਂ ਨੇ ਅੰਨੇ ਕਰਤੇ, ਬੰਗਲਿਆਂ ਨੇ ਅੰਨੇ ਕਰਤੇ।
ਭਗਤੂਆਣਾ ਦੇ ਵਿੱਚ ਹੰਸਰਾਜ ਹੰਸ ਵੱਲੋਂ ਪਹੁੰਚਿਆ ਜਾਣਾ ਸੀ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੀ ਇੱਥੇ ਤੇ ਉਗਰਾਹਾਂ ਜਥੇਬੰਦੀ ਦੇ ਕਿਸਾਨ ਆਗੂ ਵੀ ਪਹੁੰਚੇ ਹੋਏ ਸੀ ਵਿਰੋਧ ਕਰਨ ਦੇ ਲਈ ਹੰਸਰਾਜ ਹੰਸ ਦਾ। ਤੇ ਹੰਸਰਾਜ ਹੰਸ ਹੈ ਜਿਹੜਾ ਕਿਸਾਨ ਆਗੂਆਂ ਨੂੰ ਦੇਖਦੇ ਹੋਏ ਪਿੱਛੇ ਮੁੜ ਗਿਆ। ਤੇ ਗੱਲਬਾਤ ਕਰਦੇ ਹਾਂ, ਵੀਰ ਸਾਡੇ ਨਾਲ ਮੌਜੂਦ ਆ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ? ਪਹਿਲਾਂ ਹੰਸਰਾਜ ਹੰਸ ਵੱਲੋਂ ਇੱਥੇ ਭਗਤੂਆਣਾ ਵਿਖੇ ਪਹੁੰਚਿਆ ਜਾਣਾ ਸੀ ਤੇ ਵਾਪਸ ਚਲੇ ਜਾਣਾ, ਕੀ ਮੰਨਦੇ ਹੋ ਤੁਸੀਂ?
ਲੋਕਾਂ ਦੇ ਸਾਹਮਣੇ ਸਵਾਲਾਂ ਦੇ ਜਵਾਬ ਨਹੀਂ ਦੇ ਸਕੇ। ਅਸੀਂ ਤਾਂ ਕੁਝ ਨਹੀਂ ਕਹਿਣਾ ਸੀ। ਅਸੀਂ ਜਿਹੜੇ ਸਾਡੇ ਹੱਕ ਆ, ਲਖੀਮਪੁਰ ਖੀਰੀ ਦਾ, ਐਮਐਸਪੀ ਦਾ, ਰੁਜ਼ਗਾਰ ਦਾ, ਨਸ਼ੇ ਦਾ, ਜਿਹੜੇ ਸਿੰਘੂ ਖਡੌਰੀ ਤੇ ਕਿਸਾਨ ਬੈਠੇ ਆ ਉਹਨਾਂ ਦਾ ਮਸਲਾ ਹੋਵੇ, ਅਸੀਂ ਆਪਦੇ ਉਹ ਸਵਾਲਾਂ ਦੇ ਜਵਾਬ ਕਰਨੇ ਸੀਗੇ। ਉਹ ਇੱਥੇ ਆਏ ਨਹੀਂ, ਗੱਡੀ ਦੇ ਵਿੱਚ ਪੈ ਕੇ ਲੰਮਾ ਪਿੱਛੇ ਨਿਕਲ ਗਿਆ। ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਤੁਹਾਡੀ ਚਾਰ ਜਣਿਆਂ ਦੀ ਮੀਟਿੰਗ ਕਰਾ ਦਿੰਦੇ ਆ। ਅਸੀਂ ਆਖਿਆ ਬਲ- ਕਰਾ ਦਿਓ, ਬੁਲਾਓ, ਅਸੀਂ ਜਵਾਬ ਕਰਨੇ ਆ। ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਹ ਆਇਆ ਵੀ ਚਾਰ ਆਗੂਆਂ ਨੂੰ ਤੁਸੀਂ ਅਰੈਸਟ ਕਰਕੇ ਲੈ ਚੱਲੋ। ਇਹ ਸਾਡੇ ਸਾਡੇ ਬੰਦਿਆਂ ਨੇ ਸੁਣਿਆ ਵੀ ਇਹਨਾਂ ਦੀਆਂ ਵੀਡੀਓ ਬੰਦ ਕਰੋ, ਇਹਨਾਂ ਨੂੰ ਅਰੈਸਟ ਕਰੋ। ਦੇਖੋ, ਅੱਜ ਪੰਜਾਬ ਸਰਕਾਰ ਪੂਰਨ ਤੌਰ ਤੇ ਬੀਜੇਪੀ ਦੀ ਪਿੱਠ ਤੇ ਖੜੀ ਹੈ। ਅੱਜ ਆਹ ਹਾਲਾਤ ਤੁਸੀਂ ਦੇਖ ਸਕਦੇ ਹੋ। ਅਸੀਂ ਸਾਡਾ ਦਿੱਲੀ ਜਾਣ ਦਾ ਕੀ ਅਧਿਕਾਰ ਨਹੀਂ ਸੀ? ਉੱਥੇ ਬੈਰੀਕੇਡ ਕਰਤੇ, ਕੰਧਾਂ ਕੱਢਤੀਆਂ, ਅ, ਤਾਰਾਂ ਲਾਤੀਆਂ, ਕਿੱਲ ਗੱਡ ਤੇ। ਤੇ ਕੀ ਉਹ ਕਿਸਾਨ ਆਪਣੀਆਂ ਮੰਗਾਂ ਲਾਗੂ ਜਿਹੜੀਆਂ ਜਿਹੜੀਆਂ ਲਿਖਤੀ ਰੂਪ ਦੇ ਵਿੱਚ ਦਿੱਤੀਆਂ ਸੀ, ਉਹ ਲਾਗੂ ਕਰਾਉਣ ਵਾਸਤੇ ਜਾਂਦੇ ਸੀ ਤੇ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ। ਫਿਰ ਪਿੰਡ ਕਿਹਦੇ ਨੇ? ਪੰਜਾਬ ਦੇ ਪਿੰਡ, ਸ- ਪੰਜਾਬ ਦੇ ਸ਼ਹਿਰ ਸਾਡੇ ਨੇ, ਫਿਰ ਅਸੀਂ ਨਹੀਂ ਆਉਣ ਦਿੰਦੇ। ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਅਸੀਂ ਡੰਡੇ ਦੇ ਜ਼ੋਰ ਤੇ ਨਹੀਂ ਆਉਣ ਦਿੰਦੇ। ਅਸੀਂ ਸਿਰਫ ਇਹ ਕਹਿੰਦੇ ਆ ਵੀ ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਵਪਾਰੀ, ਮੌਲ ਵਾਲਾ ਦੁਕਾਨਦਾਰ, ਉਹਦਾ ਤੁਸੀਂ ਸਵਾਲਾਂ ਦੇ ਜਵਾਬ ਦੇ ਦਿਓ। ਸੱਤ ਸੌ ਛੱਬੀ ਕਿਸਾਨ ਸ਼ਹੀਦ ਹੋ ਗਏ। ਸਿੰਘੂ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਲੱਤਾਂ ਬਾਹਾਂ ਤੋੜੀਆਂ ਗਈਆਂ, ਨੌਜਵਾਨ ਤੇ ਗੋਲੀ ਮਾਰਤੀ, ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਲੰਗਰ ਹਾਲ ਭੰਨ ਤੇ, ਟਰੈਕਟਰ ਮਸ਼ੀਨਰੀਆਂ ਭੰਨਤੀਆਂ ਤੇ ਆਰਥਿਕ ਤੌਰ ਤੇ, ਮਾਨਸਿਕ ਤੌਰ ਤੇ ਲੋਕਾਂ ਦਾ ਜਿਹੜਾ ਨੁਕਸਾਨ ਕੀਤਾ ਹੈ, ਤੇ ਅਸੀਂ ਉਹਦਾ ਹਿਸਾਬ ਮੰਗ ਰਹੇ ਹਾਂ, ਉਹਦੇ ਜਵਾਬ ਕਰਦੇ ਹਾਂ। ਹੰਸਰਾਜ ਨੂੰ ਕਿਉਂ ਭੱਜਦਾ ਸਾਥੋਂ? ਫਿਰ ਵੋਟਾਂ ਵੀ ਇਹ ਲੋਕਾਂ ਨੇ ਪਾਉਣੀਆਂ ਨੇ, ਲੋਕਾਂ ਕੋਲੇ ਪਰਚੀਆਂ ਲੈਣ ਆਉਂਦਾ ਹੈ, ਲੋਕਾਂ ਕੋਲੇ ਆਉਂਦਾ ਹੈ ਤੇ ਲੋਕਾਂ ਦੇ ਵਿੱਚ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ। ਤੇ ਫਿਰ ਅਸੀਂ ਕੀ ਸਮਝ ਕੇ ਵੀ ਸਾਡਾ ਆਉਣ ਵਾਲਾ ਜਿਹੜਾ ਦੇਸ਼ ਹੈ, ਜਿਹੜਾ ਪੰਜਾਬ ਆ, ਇਹਨਾਂ ਦੇ ਹੱਥ 'ਚ ਕਿਵੇਂ ਸੁਰੱਖਿਅਤ ਰਹਿ ਸਕਦਾ?
ਭਾਰੀ ਫੋਰਸ ਹੈ ਜੋ ਤੈਨਾਤ ਕੀਤੀ ਗਈ ਹੈ। ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਕਿਹਾ ਕਰਦੀ ਸੀ ਕਿ ਅਸੀਂ ਆਮ ਲੋਕਾਂ ਦੀਆਂ, ਆਮ ਲੋਕਾਂ ਨੂੰ ਸਵਾਲ ਤੱਕ ਕਰਨ ਨਹੀਂ ਦਿੱਤੇ ਜਾ ਰਹੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਆਮ ਲੋਕਾਂ ਦਾ ਤੇ ਕਦੋਂ ਕਰਨ ਦਿੱਤੇ ਆ? ਜਦੋਂ ਵੀ ਆਮ ਲੋਕ ਆਮ ਆਪਦੀ ਆਵਾਜ਼ ਚੱਕਦਾ ਹੱਕ ਤੇ ਸੱਚ ਦੀ, ਤੇ ਉਹਦਾ ਗਲਾ ਹਮੇਸ਼ਾ ਹੀ ਦੱਬਿਆ ਗਿਆ। ਇਹ ਅੱਜ ਕੋਈ ਪਹਿਲੀ ਵਾਰ ਥੋੜ੍ਹਾ ਆ।
ਹੂੰ
ਬਹੱਤਰ ਸਾਲਾਂ ਦਾ ਆਜ਼ਾਦ ਤਾਂ ਅਸੀਂ ਸੀਗੇ, ਉਹ ਗੋਰਿਆਂ ਗੋਰਿਆਂ ਤੋਂ ਹੋਏ ਸੀ, ਕਾਲਿਆਂ ਤੋਂ ਅਜੇ ਕਿੱਥੇ ਆਜ਼ਾਦ ਹੋਏ ਆ, ਉਹ ਰਾਹ ਪਏ ਹੋਏ ਆ।
ਹੂੰ ਹੂੰ
ਪਰ ਲੋਕਾਂ ਨੂੰ ਆਖਦੇ ਆ ਵੀ ਜਿੰਨੀ ਕੁ ਤਾਕਤ ਖੜੀ ਕਰੋਗੇ, ਜਿੰਨੀ ਕੁ ਕਰਦੇ ਆ ਤਾਕਤ ਅਸੀਂ, ਉਨੀ ਕੁ ਝੋਲੀ 'ਚ ਦਾਣੇ ਪਵਾ ਲੈਂਦੇ ਆ। ਨਹੀਂ, ਆਉਣ ਵਾਲਾ ਜਿਹੜਾ ਹਾਲਾਤ ਨੇ ਬਦ ਤੋਂ ਬੱਤਰ ਹੋਣ ਵਾਲੇ ਆ। ਤੁਸੀਂ ਦੇਖੋ, ਆਹ ਦੋ ਮਹੀਨਿਆਂ ਦੇ ਵਿੱਚ ਜੇ ਸਾਡੇ ਕੋਲ ਇਹ ਖੜਨ ਨੂੰ ਤਿਆਰ ਨਹੀਂ, ਸਾਡੇ ਸਵਾਲਾਂ ਦੇ ਜਵਾਬ ਦੇਣ ਨੂੰ ਤਿਆਰ ਨਹੀਂ, ਤੇ ਫਿਰ ਤੁਸੀਂ ਆਪ ਦੇਖੋ ਹਾਲਾਤ ਕੀ।
ਬੀਜੇਪੀ ਦਾ ਕੀ ਆਧਾਰ ਰਹੇਗਾ? ਜਿਸ ਹਿਸਾਬ ਨਾਲ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾਂਦਾ ਤਾਂ ਉਹਨਾਂ ਵੱਲੋਂ ਉੱਥੇ ਪਹੁੰਚਿਆ ਜਾਣਾ ਹੁੰਦਾ ਤੇ ਉਹਨਾਂ ਨੂੰ ਛੈੜ ਤੋਂ ਹੀ ਨਿਕਲਣਾ ਪੈਂਦਾ, ਕੀ ਆਧਾਰ ਰਹੇਗਾ ਬੀਜੇਪੀ ਦਾ?
ਬੀਜੇਪੀ ਦਾ ਆਧਾਰ ਇਹ ਹੈ ਵੀ ਉਹ ਬੀਜੇਪੀ ਹੈ ਜਿਹਨੇ ਮਣੀਪੁਰ ਦੇ ਵਿੱਚ ਸਾਡੀਆਂ ਔਰਤਾਂ ਦੇ ਬਸਤਰ ਲਾਹ ਕੇ ਬਾਜ਼ਾਰਾਂ 'ਚ ਘੁਮਾਇਆ। ਉਹ ਬੀਜੇਪੀ ਹੈ ਜਿਹਨੇ ਯੂਪੀ ਦੇ ਵਿੱਚ ਜੋਗੀ ਆਦਿੱਤਿਆਨਾਥ ਦੀ ਸਰਕਾਰ ਦੇ ਵਿੱਚ ਔਰਤਾਂ ਦੇ ਨਾਲ ਬਲਾਤਕਾਰ ਕੀਤਾ ਹੋਇਆ ਤੇ ਜੀਭਾਂ ਕੱਢ ਕੇ ਤੇ ਰੀੜ੍ਹ ਦੀਆਂ ਹੱਡੀਆਂ ਤੋੜੀਆਂ ਹੋਈਆਂ। ਉਹ ਬੀਜੇਪੀ ਹੈ ਜਿਹਨੇ ਸੱਤ ਸੌ ਛੱਬੀ ਕਿਸਾਨ ਸ਼ਹੀਦ ਹੋ ਗਏ। ਉਹ ਬੀਜੇਪੀ ਹੈ ਜਿਨ੍ਹਾਂ ਨੇ ਖਨੌਰੀ ਤੇ ਸਿੰਘੂ ਬਾਰਡਰ ਦੇ ਉੱਤੇ ਲੋਕਾਂ ਦਾ ਗੋਲੀਆਂ ਮਾਰ ਕੇ ਘਾਣ ਕੀਤਾ ਹੈ। ਉਹ ਬੀਜੇਪੀ ਹੈ ਜਿੱਥੇ ਕਿਸਾਨ ਤੇਰਾਂ ਮਹੀਨੇ ਬੈਠੇ ਰਹੇ। ਲੋਕ ਬਹੱਤਰ ਸਾਲ ਦੇ ਲੁੱਟਦੇ ਆਏ ਆ, ਕੁੱਟਦੇ ਆਏ ਆ, ਨਸ਼ਾ ਵੜ ਗਿਆ, ਰੁਜ਼ਗਾਰ ਖੁੱਸ ਗਿਆ, ਜ਼ਮੀਨਾਂ ਵਿਕ ਗਈਆਂ। ਤਿੰਨ ਲੱਖ ਪੰਜਾਬੀ ਜ਼ਮੀਨਾਂ ਵੇਚ ਕੇ ਆਪਦੀ ਜ਼ਮੀਨਾਂ ਤੋਂ ਵਿਹਲਾ ਹੋ ਗਿਆ, ਮਜ਼ਦੂਰੀ ਦਾ ਰੁਜ਼ਗਾਰ ਮਰ ਗਿਆ, ਦੁਕਾਨਦਾਰ ਦਾ ਦੁਕਾਨਦਾਰੀ ਖਤਮ ਹੋ ਗਈ, ਕਿਸਾਨੀ ਖਤਮ ਹੋ ਗਈ, ਜਵਾਨੀ ਖਤਮ ਹੋ ਗਈ, ਰਹਿ ਕੀ ਗਿਆ ਇੱਥੇ?
ਹੂੰ ਬਾਈ ਜੀ, ਤੁਹਾਡੇ ਵੱਲੋਂ ਬੀਜੇਪੀ ਦੇ ਲੀਡਰਾਂ ਦਾ ਘਿਰਾਓ ਵੀ ਕੀਤਾ ਜਾਂਦਾ, ਪੰਜਾਬ ਦੇ ਲੀਡਰ ਵੱਧ ਚੜ੍ਹ ਕੇ ਜਿਹੜਾ ਬੀਜੇਪੀ ਦੇ ਵੱਲ ਜਾ ਰਹੇ ਆ। ਸਿਕੰਦਰ ਮਲੂਕਾ ਦੀ ਨੂੰਹ ਦੀ ਗੱਲ ਕੀਤੀ ਜਾਵੇ, ਪਰਮਪਾਲ ਕੌਰ ਹੈ ਜੋ, ਉਹਨਾਂ ਨੂੰ ਬਠਿੰਡਾ ਤੋਂ ਟਿਕਟ ਦਿੱਤੀ ਜਾਣੀ ਹੈ, ਆਸ ਲਗਾਈ ਜਾ ਰਹੀ ਹੈ ਕਿ ਉਹਨਾਂ ਨੇ ਜੁਆਇਨ ਕਰ ਲਈ ਹੈ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਪੰਜਾਬ ਦੇ ਲੀਡਰ ਵੱਧ ਚੜ੍ਹ ਕੇ?
ਸੱਤਾ ਦੇ ਵਿੱਚ ਅੰਨੇ ਹੋ ਗਏ ਨੇ, ਅੰਨੇ ਪੈਸੇ ਨੇ ਅੰਨੇ ਕਰਤੇ, ਜ਼ਮੀਰਾਂ ਮਾਰਤੀਆਂ, ਲਾਲ ਬੱਤੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ ਅੰਨੇ ਕਰਤੇ, ਬੰਗਲਿਆਂ ਨੇ ਅੰਨੇ ਕਰਤੇ।
ਹੂੰ
ਲੋਕ ਚਾਹੇ ਛਿੱਤਰ ਮਾਰਨ, ਲੋਕ ਚਾਹੇ ਰਹਿਣ ਚਾਹੇ ਨਾ ਰਹਿਣ, ਪਰ ਸਾਡੇ ਬੰਗਲਾ, ਗੱਡੀਆਂ, ਸਕੂਟਰ, ਸਿਕਿਉਰਟੀਆਂ, ਗਨਮੈਨ ਸਾਡੇ ਕੋਲੇ ਜ਼ਰੂਰ ਰਹਿਣੇ ਚਾਹੀਦੇ ਆ। ਆਹ ਹਾਲਾਤ ਤਾਂ ਜਾ ਰਹੇ ਨੇ।
ਰਵਨੀ ਰਵਨੀਤ ਬਿੱਟੂ ਕਹਿੰਦਾ ਬੀਜੇਪੀ ਇੱਕ ਉਹੀ ਪਾਰਟੀ ਹੈ ਜੋ ਕਿਸਾਨਾਂ ਦੇ ਮਸਲੇ ਵੀ ਹੱਲ ਕਰ ਸਕਦੀ ਹੈ, ਅਸੀਂ ਕਿਸਾਨਾਂ ਦੇ ਮਸਲੇ ਹੱਲ ਕਰਾਵਾਂਗੇ, ਅਸੀਂ ਕਿਸਾਨਾਂ ਦੇ ਧੀਆਂ ਪੁੱਤ ਹਾਂ ਕਹਿੰਦਾ ਜੀ। ਕਿਵੇਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਉਹ ਬਿੱਟੂ ਆ ਇਹ ਜਿਹੜਾ ਆਦਾ ਸੀ ਜੋ ਕਿਸਾਨੀ ਅੰਦੋਲਨ ਚੱਲਦਾ, ਆਦਾ ਮੈਂ ਇਹਨਾਂ ਦੇ ਨਾਲ ਬਾਈਟ ਕਰਾਂ ਜਿਨ੍ਹਾਂ ਨੇ ਸੱਤ ਸੌ ਛੱਬੀ ਮਰਾਤੇ, ਮੈਂ ਇਹਨਾਂ ਦੇ ਜੁੱਤੀਆਂ ਮਾਰੂੰਗਾ, ਤੇ ਅੱਜ ਉਹਨਾਂ ਦੇ ਗੁਣ ਗਾ ਰਿਹਾ ਦਾ ਮੈਂ ਬਚਾਊਂਗਾ ਹੀ ਮੈਂ ਪੰਜਾਬ ਨੂੰ। ਇਹ ਸਾਰੇ ਇਹਨਾਂ ਦੇ ਇਹੋ ਜਿਹੇ ਭਿਉਂ ਭਿਉਂ ਕੇ ਮਾਰੋ, ਇਹੋ ਜਿਹੇ ਇਹਨਾਂ ਨੂੰ ਸਵਾਲ ਕਰੋ, ਇਹਨਾਂ ਨੂੰ ਗਲੀਆਂ ਵਿੱਚ ਦੀ ਭਜਾਓ ਜਿਵੇਂ ਅੱਜ ਇਹ ਭੱਜਿਆ।
ਸਾਡਾ ਵਿਸ਼ਵਾਸ ਸੀ ਕਿ ਅਸੀਂ ਭਗਤਾਂ ਦੀ ਸ਼ਹੀਦਾਂ ਦੀ ਧਰਤੀ ਤੇ ਉਹਨੂੰ ਪੈਰ ਨਹੀਂ ਲਾਉਣ ਦੇਣਾਗਾ। ਉਹ ਸਾਡੇ ਲੋਕਾਂ ਨੇ ਵਿਖਾਤਾ ਵੀ ਉਹਨਾਂ ਨੂੰ ਇਹ ਪਿੰਡ ਦੀ ਧਰਤੀ ਦੇ ਉੱਤੇ ਨਹੀਂ ਆਉਣ ਦਿੱਤਾ ਗਿਆ, ਕਿਉਂਕਿ ਉਹ ਸਾਡੇ ਲੋਕਾਂ ਦਾ ਕਾਤਲ ਹੈ, ਸਾਡੇ ਕਿਸਾਨਾਂ ਦਾ ਕਾਤਲ ਹੈ, ਸਾਡੀਆਂ ਮਾਵਾਂ ਦਾ ਕਾਤਲ ਹੈ, ਸਾਡੀਆਂ ਜ਼ਮੀਨਾਂ ਦਾ ਕਾਤਲ ਹੈ, ਸਾਡੀਆਂ ਮੰਡੀਆਂ ਦਾ ਕਾਤਲ ਹੈ। ਇਸ ਕਰਕੇ ਸਾਡੇ ਲੋਕਾਂ ਨੇ ਧਈਆ ਕੀਤਾ ਸੀ ਕਿ ਡੇਰੇ ਦੇ ਵਿੱਚ ਵੋਟਾਂ ਤੋਂ ਬਾਅਦ ਕੋਈ ਵੀ ਆਉਂਦਾ, ਹੁਣ ਤੂੰ ਵੋਟਾਂ ਮੰਗਣ ਆਉਣਾ, ਸਾਡੇ ਡੇਰੇ ਦਾ ਵੀ ਬੰਦ ਕੀਤਾ, ਭਗਤਾਂ ਦਾ ਡੇਰਾ, ਇਸ ਕਰਕੇ ਇਹ ਵੀ ਡੇਰਾ ਸਾਡਾ ਸ਼ਹੀਦਾਂ ਨੇ ਬਚਾਇਆ ਹੋਇਆ ਡੇਰਾ। ਕਿ ਇੱਕ ਵਕਤ ਇਹ ਸੀ ਕਿ ਡੇਰੇ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ, ਇਹੀ ਪਿੰਡ ਦੇ ਲੋਕਾਂ ਨੇ ਡੇਰਾ ਯਾਦ ਕਰਾਇਆ। ਉਹ ਲੋਕਾਂ ਯਾਦ ਕਰਨੇ ਲੋਕਾਂ ਨੇ ਫੈਸਲਾ ਕੀਤਾ ਕਿ ਅੱਜ ਫੇਰ ਉਹਨਾਂ ਲੋਕਾਂ ਦੇ ਮਸੰਦਾਂ ਦੇ ਅੱਗੇ ਡੇਰਿਆਂ ਵਿੱਚ ਨਹੀਂ ਵੜਨ ਦੇਵਾਂਗੇ ਅਸੀਂ। ਸਾਡੇ ਪਵਿੱਤਰ ਡੇਰੇ ਆ, ਅਸੀਂ ਡੇਰਿਆਂ ਦੀ ਰਾਖੀ ਵੀ ਕਰਾਂਗੇ ਆਪਦਿਆਂ ਦੀ, ਜਿੱਥੇ ਸਾਡੀ ਲੋਕ ਲੜਦੇ ਨੇ।
ਬਾਈ ਜੀ, ਕਦੋਂ ਤੱਕ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਹੁੰਦਾ ਰਹੇਗਾ? ਐਸੇ ਤੱਕ ਹੀ ਕਿ ਉਹਨਾਂ ਦੇ ਜਦੋਂ ਪਹੁੰਚਿਆ ਜਾਣਾ ਐਸੇ ਤੱਕ ਵਿਰੋਧ ਹੋਵੇਗਾ ਤਾਂ ਉਹ ਪਿੱਛੇ ਮੁੜ।
ਜਿੱਥੇ ਕਿਤੇ ਵੀ ਇਹ ਜਾਣਗੇ ਉਹਨਾਂ ਦਾ ਵਿਰੋਧ ਹੋਊਗਾ, ਸਵਾਲਾਂ ਦੇ ਜਵਾਬ ਮੰਗੇ ਜਾਣਗੇ ਉਹਨਾਂ ਦੇ। ਉਹਨਾਂ ਚਿਰ ਵਿਰੋਧ ਹੋਵੇਗਾ ਜਿੰਨਾ ਚਿਰ ਅਠਾਰਾਂ ਸੌ ਜਿਹੜਾ ਅੱਠ ਸੌ ਜਿਹੜਾ ਕਿਸਾਨ ਸ਼ਹੀਦ ਹੁੰਦਾ, ਉਹਨਾਂ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਾਂ ਯੂਪੀ ਦੇ ਵਿੱਚ ਗੱਡੀਆਂ ਚੜਾਉਣ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਾਂ ਸ਼ੁਭਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਜਾਂ ਜਿਹੜੀਆਂ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਦੇ ਵਾਸਤੇ ਦਾਖਲ ਨਹੀਂ ਹੋਣ ਦਿੱਤਾ ਜਾਂਦਾ, ਉਹਨਾਂ ਚਿਰ ਸੰਘਰਸ਼ ਅਸੀਂ ਜਾਰੀ ਰੱਖਾਂਗੇ। ਤੇ ਜਿੰਨਾ ਚਿਰ ਸਾਡੇ ਕਿਸਾਨਾਂ ਦੀ ਜਿਹੜੀ ਆਵਾਜ਼ ਹੈ ਲੋਕਾਂ ਦੇ ਉੱਤੇ ਜਾਊਗੀ, ਅਸੀਂ ਇਹਨਾਂ ਨੂੰ ਹਾਕਮਾਂ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਤੁਸੀਂ ਸ਼ੁਭਕਰਨ ਦੇ ਇਨਸਾਫ ਦੀ ਗੱਲ ਕੀਤੀ ਹੈ, ਸ਼ੁਭਕਰਨ ਦੇ ਇਨਸਾਫ ਨੂੰ ਲੈ ਕੇ ਜਿਹੜੀ ਜ਼ੀਰੋ ਐਫ ਆਈ ਆਰ ਹੈ ਦਰਜ ਕਰ ਦਿੱਤੀ ਗਈ ਹੈ, ਸਰਕਾਰ ਕਹਿੰਦੀ ਇਨਸਾਫ ਦੇ ਦਿੱਤਾ ਅਸੀਂ।
ਸਰਕਾਰ ਕਿਹਦੀ ਹੈ? ਅਸੀਂ ਜਦੋਂ ਪਹਿਲਾਂ ਹੀ ਬੋਲਤਾ, ਜਿਹੜੀ ਆਪ ਦੀ ਸਰਕਾਰ ਹੈ, ਭਗਵੰਤ ਮਾਨ ਹੈ, ਗ੍ਰਹਿ ਮੰਤਰੀ ਦਾ ਪਾਲਤੂ ਬਿੱਲਾ ਰੱਖਿਆ ਹੋਇਆ ਹੈ। ਜਿਵੇਂ ਗ੍ਰਹਿ ਮੰਤਰੀ ਉਹਨੂੰ ਕਹਿੰਦਾ ਉਵੇਂ ਉਹ ਕਰਦਾ। ਉਹ ਆਪਦੀ ਪਾਰਟੀ ਦਾ ਵੀ ਨਹੀਂ ਚੱਲ ਰਿਹਾ। ਜਿਵੇਂ ਉਹ ਗ੍ਰਹਿ ਮੰਤਰੀ ਨੇ ਕਹਿੰਦਾ ਵੀ ਅੱਜ ਉਸ ਪਿੰਡ 'ਚ ਮੇਰੇ ਬੰਦੇ ਨੇ ਜਾਣਾ, ਉਹਦੀ ਰਾਖੀ ਕਰ। ਜਿਹੜੀ ਪੁਲਿਸ ਇਹ ਕਹਿੰਦੀ ਹੈ ਵੀ ਅਸੀਂ ਵੀ ਪੰਜਾਬ ਦੇ ਲੋਕਾਂ ਦੇ ਨਾਲ ਹੈ, ਅਸੀਂ ਵੀ ਕਿਸਾਨਾਂ ਦੇ ਪੁੱਤ ਹੈ, ਅੱਜ ਇਹਨਾਂ ਨੇ ਸਾਨੂੰ ਦਿਖਾਤਾ ਇਹ ਕਿਸਾਨਾਂ ਦੇ ਪੁੱਤ ਨਹੀਂ, ਇਹਨਾਂ ਜੋਟੀਦਾਰਾਂ ਦੇ ਪੁੱਤ ਨੇ। ਜਿਵੇਂ ਕਹਿੰਦੇ ਹੁੰਦੇ ਅਸੀਂ ਪੁਲਿਸ ਸਿਆਸੀ ਗੁੰਡਾ ਗੱਠਜੋੜ, ਇਹ ਉਹ ਗੱਠਜੋੜ ਦੇ ਨੁਮਾਇੰਦੇ ਨੇ, ਉਸ ਕਾਤਲਾਂ ਦੀ ਉਹ ਭਾਗੀਦਾਰ ਨੇ, ਉਹਨਾਂ ਕਾਤਲਾਂ ਦੀ ਰਾਖੀ ਕਰਦੇ ਨੇ। ਅੱਜ ਪਿੰਡ ਭਗਤੂਆਣੇ ਦੇ ਉੱਤੇ, ਅੱਜ ਨਹੀਂ ਕੱਲ੍ਹ ਫਰੀਦਕੋਟ 'ਚ ਵੀ ਦਿਖਾਇਆ, ਬਠਿੰਡੇ ਦੇ ਵਿੱਚ ਵੀ ਦਿਖਾਇਆ, ਜਿੱਥੇ ਕਿਤੇ ਵੀ ਲੋਕ ਲੜਦੇ ਨੇ, ਜਿੱਥੇ ਲੋਕ ਵੀ ਖੜਦੇ ਨੇ, ਇਹ ਇੱਕ ਲਾੜਾ ਇਕੱਠਾ ਹੋ ਕੇ ਆਪਦੇ ਮੁੱਖ ਮੰਤਰੀ ਦੀ ਸ਼ਹਿ ਤੇ, ਗ੍ਰਹਿ ਮੰਤਰੀ ਦੀ ਸ਼ਹਿ ਤੇ ਲੋਕਾਂ ਦਾ ਵਿਰੋਧ ਕੀਤਾ। ਹਲੇ ਤਾਂ ਇਹ ਵਿਰੋਧ ਨੂੰ ਰੋਕਦੇ ਹੀ ਨਹੀਂ। ਇੱਕ ਟਾਈਮ ਇਹ ਆਉਣਾ ਕਿ ਇਹਨਾਂ ਲੋਕਾਂ ਤੇ ਡਾਂਗਾਂ ਬਣਾਉਣੀਆਂ ਉਹਨਾਂ ਨੇ। ਜਿੱਥੇ ਇੱਕ ਪਿੱਛੇ ਅਸੀਂ ਦੇਖਿਆ ਜਿੱਥੇ ਨਾਕੇ ਦੇ ਉੱਤੇ ਡੀਐਸਪੀ ਦਾ ਗਨਮੈਨ, ਦੋ ਤਿੰਨ ਹੋਰ ਬੰਦੇ ਸਾਡੇ ਆਗੂਆਂ ਦੇ ਡੰਡੇ ਮਾਰੇ ਨੇ, ਉਹਨਾਂ ਦੇ ਢਿੱਡਾਂ 'ਚ ਹੁੱਜਾਂ ਮਾਰੇ ਨੇ। ਇਹਦਾ ਹਿਸਾਬ ਕਿਤਾਬ ਵੀ ਅਸੀਂ ਲੈਣਾ। ਕੋਈ ਨਹੀਂ, ਕੱਲੀ ਭਾਜਪਾ ਦਾ ਵਿਰੋਧ ਨਹੀਂ ਪਾਉਂਦੀ, ਅਕਾਲੀ ਆਉਣਗੇ ਉਹਨਾਂ ਦਾ ਵੀ ਹਿਸਾਬ ਕਿਤਾਬ ਲੈਣਾ, ਕਾਂਗਰਸੀ ਆਉਣਗੇ ਜਿਹੜੇ ਗੈਰ ਸਮਝੌਤੇ ਵਰਗੇ ਨੀਤੀਆਂ ਲੈ ਕੇ ਆਈਆਂ, ਉਹਦਾ ਵੀ ਵਿਰੋਧ ਕਰਨਾ ਅਸੀਂ। ਆਪ ਵਾਲੇ ਆਉਣਗੇ ਜਿਹੜੇ ਭਗਤ ਸਿੰਘ ਦੇ ਰਾਜ ਦੀ ਗੱਲ ਕਰਦੇ ਨੇ, ਬਦਲਾਅ ਦੀ ਗੱਲ ਕਰਦੇ ਨੇ, ਅਸੀਂ ਉਹਨਾਂ ਦਾ ਵੀ ਜਵਾਬ ਲੈਣਾ। ਸੋ ਅਸੀਂ ਜਿਹੜਾ ਸਾਡਾ ਫੈਸਲਾ ਸੀ ਕਿ ਸ਼ਹੀਦਾਂ ਦੀ ਧਰਤੀ ਤੇ ਨਹੀਂ ਆਉਣ ਦੇਵਾਂਗੇ, ਉਹ ਸ਼ਹੀਦਾਂ ਦਾ ਸਾਡੇ ਲੋਕਾਂ ਨੇ ਪੂਰਾ ਕਰ ਦਿੱਤਾ।
ਹੰਸਰਾਜ ਹੰਸ ਦਾ ਵਿਰੋਧ ਨਹੀਂ ਗਾ ਜੀ, ਸਾਡਾ ਜਿਹੜਾ ਜਥੇਬੰਦੀਆਂ ਦਾ ਵਿਰੋਧ ਹੈ ਬੀਜੇਪੀ ਦੇ ਕੈਂਡੀਡੇਟਾਂ ਦਾ। ਹੰਸਰਾਜ ਨਾਲ ਸਾਡਾ ਕੋਈ ਵਿਰੋਧ ਨਹੀਂ, ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਹੋਰ ਕੈਂਡੀਡੇਟ ਹੈ ਬੀਜੇਪੀ ਦੇ, ਉਹਨਾਂ ਨਾਲ ਕੋਈ ਵਿਰੋਧ ਨਹੀਂ। ਬੀਜੇਪੀ ਦੇ ਜਿਹੜੇ ਹੈਗੇ ਆ ਕੈਂਡੀਡੇਟ ਆ ਜਿਹੜੇ ਉਹਦੇ ਟਿਕਟ ਤੇ ਲੜ ਰਹੇ ਆ, ਬੀਜੇਪੀ ਪਾਰਟੀ ਦਾ ਵਿਰੋਧ ਹੈ, ਕਿਉਂਕਿ ਜੋ ਬੀਜੇਪੀ ਪਾਰਟੀ ਵਾਅਦੇ ਕਰਦੀ ਹੈ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਵਪਾਰੀਆਂ ਨਾਲ, ਪੂਰੇ ਨਹੀਂ ਕੀਤੇ।
ਹੂੰ
ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਨਹੀਂ ਸੀ ਤੇ ਇਲੈਕਸ਼ਨ ਹੋਇਆ ਸੀ, ਤਾਂ ਬੀਜੇਪੀ ਸਰਕਾਰ ਇਹ ਕਹਿ ਕੇ ਵੋਟਾਂ ਮੰਗਦੀ ਹੁੰਦੀ ਸੀ ਬੀਜੇਪੀ ਵਾਲੇ ਵੀ ਜੇਕਰ ਸਾਡੀ ਸਰਕਾਰ ਆ ਗਈ ਤਾਂ ਇੰਡੀਆ ਦੇ ਵਿੱਚ ਇੰਨੇ ਲੋਕਾਂ ਕੋਲੇ ਕਾਲਾ ਧਨ ਪਿਆ, ਇਹਨਾਂ ਨੇ ਜਿਹੜੇ ਲੋਕਾਂ ਨੇ ਦੂਜੀਆਂ ਪਾਰਟੀਆਂ ਨੇ ਬਣਾਇਆ, ਅਸੀਂ ਸਾਰਾ ਕੱਢ ਕੇ ਕਿਸਾਨਾਂ ਤੇ ਮਜ਼ਦੂਰਾਂ ਤੇ ਗਰੀਬਾਂ ਦੇ ਪੰਦਰਾਂ ਪੰਦਰਾਂ ਲੱਖ ਰੁਪਈਆ ਜਿਹੜਾ ਖਾਤਿਆਂ 'ਚ ਪਾਵਾਂਗੇ। ਇੱਕ ਤਾਂ ਅਸੀਂ ਇਹ ਸਵਾਲ ਪੁੱਛਣਾ ਚਾਹੁੰਦੇ ਹਾਂ ਇਹਨਾਂ ਨੂੰ ਵੀ ਉਹ ਤੁਹਾਡੀ ਜਿਹੜੀ ਇਹ ਜਿਨ੍ਹਾਂ ਨੇ ਟਿਕਟਾਂ ਦਿੱਤੀਆਂ ਉਹਨਾਂ ਨੂੰ ਪੁੱਛੋ ਵੀ ਪੰਦਰਾਂ ਪੰਦਰਾਂ ਲੱਖ ਹੈ ਕਿੱਥੇ। ਦੂਜੀ ਗੱਲ ਵੀ ਜੋ ਕਿਸਾਨੀ ਅੰਦੋਲਨ ਚੱਲਿਆ ਸੀਗਾ ਉਸ ਵੇਲੇ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ ਉਸ ਵੇਲੇ ਵੀ ਜੇਕਰ ਤੁਸੀਂ ਹੁਣ ਧਰਨਾ ਚੱਕਦੇ ਹੋ, ਤਿੰਨ ਕਾਨੂੰਨ ਵਾਪਸ ਕਰਤੇ, ਤੁਹਾਨੂੰ ਹਰ ਫਸਲ ਤੇ ਐਮ ਐਸ ਪੀ ਦੇ ਦਿਆਂਗੇ ਤੇ ਤੁਹਾਡੀਆਂ ਸਾਰੀਆਂ ਫਸਲਾਂ ਤੇ ਬੀਮਾ ਦੇਵਾਂਗੇ, ਤੇ ਲਖੀਮਪੁਰ ਖੀਰੀ ਦੇ ਜਿੰਨੇ ਵੀ ਕਤਲ ਹੋਇਆ ਕਿਸਾਨਾਂ ਦੇ ਅਜੇ ਮਿਸ਼ਰਾ ਟਹਿਣੀ ਨੂੰ ਸਜ਼ਾ ਦਿਵਾਵਾਂਗੇ, ਤੇ ਜੋ ਦਿੱਲੀ ਦੇ ਵਿੱਚ ਉਸ ਵੇਲੇ ਪਰਚੇ ਪਏ ਸੀ ਕਿਸਾਨਾਂ ਦੇ ਉੱਤੇ ਉਹਨਾਂ ਨੂੰ ਵਾਪਸ ਲਵਾਂਗੇ, ਤਾਂ ਜੋ ਕਿਸਾਨ ਉੱਥੇ ਸੱਤ ਸੌ ਤੋਂ ਉੱਪਰ ਸ਼ਹੀਦ ਹੋਇਆ ਸੀ ਉਹਨਾਂ ਨੂੰ ਕੋਈ ਸਹਾਇਤਾ, ਨੌਕਰੀਆਂ ਦੇਵਾਂਗੇ, ਪੈਸਾ ਦੇਵਾਂਗੇ। ਪਰ ਉਹ ਬੀਜੇਪੀ ਉਹ ਜਿਹੜੀਆਂ ਵਾਅਦੇ ਕੀਤੇ ਆ ਉਹਨਾਂ ਤੋਂ ਮੁੱਕਰ ਗਈ ਹੈ, ਉਹਨਾਂ ਨੇ ਪੂਰੇ ਨਹੀਂ ਕੀਤੇ। ਇਹੀ ਕਾਰਨ ਹੈ ਵੀ ਲੋਕ ਜਿਹੜੀਆਂ ਅਸੀਂ ਅਸੀਂ ਸਾਰੀਆਂ ਜਥੇਬੰਦੀਆਂ ਤੇ ਲੋਕ ਸੰਘਰਸ਼ ਹਜੂਮ ਕਿਸਾਨ ਯੂਨੀਅਨ ਵੱਲੋਂ ਮੈਂ ਸੂਬਾ ਪ੍ਰਧਾਨ ਗੁਰਜੀਤ ਸਿੰਘ ਜੱਟਗਿੱਲ ਬੋਲਦਾ, ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਬੀਜੇਪੀ ਦੇ ਕੈਂਡੀਡੇਟ ਹੈ ਉਹ ਇਹ ਨਾ ਸੋਚਣ ਉਹ ਸਾਡੇ ਭਰਾ ਵੀ ਜਥੇਬੰਦੀਆਂ ਸਾਡਾ ਵਿਰੋਧ ਕਰਦੀਆਂ, ਉਹ ਬੀਜੇਪੀ ਦੀਆਂ ਦਾ ਦੀ ਜਿਹੜੇ ਹੈਗੇ ਬੀਜੇਪੀ ਦੇ ਕੈਂਡੀਡੇਟ ਆ ਉਹਨਾਂ ਦਾ ਵਿਰੋਧ ਕਰਦੀਆਂ, ਉਹ ਸਾਡੇ ਭਰਾ, ਉਹ ਇਹਨਾਂ ਦੀਆਂ ਟਿਕਟਾਂ ਵਾਪਸ ਕਰਨ, ਬੀਜੇਪੀ ਪਾਰਟੀ ਨੂੰ ਵਾਪਸ ਕਰਨ ਤੇ ਸਾਡੇ ਨਾਲ ਖੜਨ, ਤਾਂ ਜੋ ਮੋਦੀ ਜਿਹੜਾ ਡਿਕਟੇਟਰ ਬਣਿਆ ਫਿਰਦਾ ਵੀ ਮੈਥੋਂ ਬਿਨਾਂ ਪੱਤਾ ਨਹੀਂ ਝੂਲਦਾ, ਤਾਂ ਉਹਨੂੰ ਪਤਾ ਲੱਗ ਜਾਵੇ ਪੰਜਾਬ ਦੇ ਲੋਕ ਇੱਕ ਹੈ ਤੇ ਇੱਥੋਂ ਉਹਨਾਂ ਦਾ ਇੱਕ ਵੀ ਕੈਂਡੀਡੇਟ ਨਾ ਜਾਵੇ ਪੰਜਾਬ 'ਚ। ਇਹ ਰੋਸ਼ ਦੀਆਂ ਇਹਨੇ ਅਸੀਂ ਵਿਰੋਧਤਾ ਕਰ ਰਹੇ ਹਾਂ ਤੇ ਇਸ ਕਰਕੇ ਬੇਨਤੀ ਹੈ ਕੈਂਡੀਡੇਟਾਂ ਨੂੰ ਵੀ ਉਹ ਜਿਹੜੀਆਂ ਸੀਟਾਂ ਟਿਕਟਾਂ ਲਾ ਰਹੇ ਆ ਬੀਜੇਪੀ ਵੱਲੋਂ, ਉਹ ਵਾਪਸ ਦੇ ਕੇ ਸਾਡੇ ਨਾਲ ਖੜਨ।
ਕਿਵੇਂ ਲੱਗਦਾ ਕਿ ਜਿਹੜੇ ਪੰਜਾਬ ਦੇ ਲੀਡਰ ਬੀਜੇਪੀ ਦੇ ਵਿੱਚ ਜਾ ਰਹੇ ਆ? ਹੁਣੇ ਹੁਣੇ ਤਾਜ਼ਾ ਗੱਲ ਕਰਾਂਗੇ ਆਪਾਂ, ਸਿਕੰਦਰ ਮਲੂਕਾ ਦੇ ਨੂੰਹ ਆ ਜੋ ਪਰਮਪਾਲ ਕੌਰ ਆ, ਉਹ ਜੁਆਇਨ ਕਰਦੇ ਨੇ ਤੇ ਕਹਿੰਦੇ ਨੇ ਅਸੀਂ ਵੀ ਕਿਸਾਨ ਆ ਤੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਾਂਗੇ। ਇੱਕ ਬੀਜੇਪੀ ਆ ਜਿਹੜੀ ਕਿਸਾਨਾਂ ਦੇ ਮਸਲੇ ਹੱਲ ਕਰ ਸਕਦੀ ਆ।
ਨਹੀਂ, ਇਹ ਜਿਹੜੇ ਲੋਕ ਹੈ ਸਿਆਸੀ ਲੋਕ ਹੈ, ਇਹਨਾਂ ਨੂੰ ਨਾ ਤਾਂ ਗਰੀਬਾਂ ਨਾਲ, ਇਹ ਇਕੱਲੇ ਨਾਂ ਦੇ ਕਿਸਾਨ ਹੈ, ਨਾ ਤਾਂ ਇਹਨਾਂ ਨੂੰ ਗਰੀਬ ਕਿਸਾਨਾਂ ਨਾਲ, ਨਾ ਗਰੀਬ ਮਜ਼ਦੂਰਾਂ ਨਾਲ, ਨਾ ਵਪਾਰੀਆਂ ਨਾਲ ਕੋਈ ਲੈਣ ਦੇਣ ਨਹੀਂ। ਇਹ ਸਿਰਫ ਆਪਣੀਆਂ ਜੋ ਇਹਨਾਂ ਨੇ ਦੋ ਨੰਬਰ ਦੇ ਕੰਮ ਕਰਕੇ ਆਪਦੀਆਂ ਜਾਇਦਾਦਾਂ ਬਣਾਈਆਂ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਦੀ ਈਡੀ ਤੋਂ ਡਰਦੀ ਉਹਦੇ ਨਾਲ ਨਾਲ ਰਲੀ ਜਾਂਦੇ ਆ, ਹੋਰ ਕੋਈ ਕਾਰਨ ਨਹੀਂ, ਕੋਈ ਇਹ ਇਹਨਾਂ ਨੂੰ ਉਹਨਾਂ ਨਾਲ ਮੋਹ ਨਹੀਂ, ਸਿਰਫ ਡਰ ਦੇ ਕਾਰਨ ਹੀ ਇਹ ਉਹਨਾਂ ਦੇ ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਬੀਜੇਪੀ ਵਿੱਚ ਜਾ ਰਹੇ ਆ, ਦੂਜੀਆਂ ਪਾਰਟੀਆਂ ਦੇ ਵੀ ਜਿਵੇਂ ਕੇਜਰੀਵਾਲ ਨੂੰ ਅੰਦਰ ਕੀਤਾ ਸਾਨੂੰ ਨਾ ਅੰਦਰ ਕਰ ਦੇਣ।